ਮਾਨਯੋਗ ਡਿਪਟੀ ਸਪੀਕਰ ਸਾਹਿਬ ਅਤੇ ਸਤਕਾਰਯੋ ਮੈਂਬਰ ਸਭਾ ਮੈਨੂੰ 16ਵੀਂ ਪੰਜਾਬ ਵਿਧਾਨ ਸਭਾ ਦੇ 8ਵੇਂ ਸੈਸ਼ਨ ਵਿੱਚ ਇਸ ਮੇਰਾ ਨਾਮ ਪਰਮਜੀਤ ਕੌਰ ਹੈ ਮੈਂ ਅਜਨਾਲੇ ਦੀ ਰਹਿਣ ਵਾਲੀ ਆਂ ਅਸੀਂ ਸੁਭਦਾ ਸੈਂਟਰ ਜਾਂਦੇ ਸੀ ਕਾਇਨਾਚ ਲੱਗ ਕੇ ਸਾਨੂੰ ਸਰਟੀਫਿਕੇਟ ਬਣਾਉਣ ਦੀ ਬੜੀ ਦਿੱਕਤ ਆਉਂਦੀ ਸੀ ਹਾਡੇ ਘਰੇ ਹੁਣ ਆਪਣੇ ਆਪ ਹੀ ਪਲੋਏ ਆ ਜਾਂਦੇ ਆ ਮਤਲਬ ਕਿ ਆਪਾਂ 10000 ਤੇ ਫੋਨ ਕਰਦੇ ਆ ਤੇ ਆਂਦੇ ਨੇ ਤੇ ਫਿਰ ਅਾਨੂੰ 2 ਦਿਨਾਂ ਬਾਅਦ ਸਰਟੀਫਿਕੇਟ ਮਤਲਬ ਕਿ ਮਿਲ ਗਿਆ ਮੇਰਾ ਨਾਮ ਦੀਪਕ ਹੈ ਮੈਂ ਏਡੀਐਮ ਅਜਨਾਲਾ ਸੇਵਾ ਕੇਂਦਰ ਤੇ ਕੰਮ ਕਰਦਾ ਹਾਂ ਪੰਜਾਬ ਸਰਕਾਰ ਦੁਆਰਾ ਸੇਵਾ ਕੇਂਦਰ ਰਾਹੀਂ 1076 ਤੇ ਫੋਨ ਕਰਕੇ ਸਿਟੀਜ਼ਨ ਸੇਵਾਵਾਂ ਮਾ ਆਪਣੇ ਕੰਮ ਬੈਠੇ ਲੈ ਸਕਦਾ ਹੈ ਜਾਤੀ ਸਰਟੀਫਿਕੇਟ ਜਨਮ ਸਰਟੀਫਿਕੇਟ ਅਤੇ ਹੋਰ ਵੀ ਇਸ ਤਰ੍ਹਾਂ ਦੀਆਂ ਕਾਫੀ ਸੇਵਾਵਾਂ ਜਿਹੜੀਆਂ ਉਹ ਘਰੇ ਬੈਠੇਆਂ ਜਾਂ ਜਾ ਰਹੀਆਂ ਹਨ ਸਰਕਾਰ ਦੀ ਇਸ ਚੀਜ਼ ਦੀ ਮੈਂ ਸ਼ਲਾਘਾ ਕਰਦਾ ਹਾਂ بار بار ਦਫ਼ਤਰਾਂ ਚ ਮਲਾ ਕੇ ਖੱਟਲ ਖਵਾਈਏ ਨਾ ਹੋਣ ਤਾਂ ਅਸੀਂ ਉਹਦਾ ਹੱਲ ਕੱਢਿਆ ਹੈ ਸਰਕਾਰ ਤੁਹਾਡੇ ਦੁਆਰ ਤਾਂ ਮੈਂ ਪਹਿਲੇ ਦਿਨ ਹੀ ਕਿਹਾ ਸੀ ਕਿ ਪੰਜਾਬ ਦੀ ਸਰਕਾਰ ਹੁਣ ਪਿੰਡਾਂ ਚੋਂ ਕਸਬਿਆਂ ਚੋਂ ਸੱਥਾਂ ਚੋਂ ਸ਼ਹਿਰਾਂ ਚੋਂ ਚੌਕਾਂ ਚੋਂ ਚੱਲੂਗੀ ਉਹ ਵਾਦਾ ਪੂਰਾ ਕਰਕੇ ਤੁਹਾਡੇ ਸਾਹਮਣੇ ਕਰਾਂਗੇ। ਅਜੀਮ ਸਦਨ ਵਿੱਚ ਸਾਡੀ ਸਰਕਾਰ ਦੀ ਪ੍ਰਾਪਤੀਆਂ ਤੇ ਬੋਲਣ ਦਾ ਮੌਕਾ ਮਿਲਿਆ। ਜਿਸ ਲਈ ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹਾਂ। ਮੇਰੀ ਸਰਕਾਰ ਨੇ ਸਿੱਖਿਆ ਸਿਹਤ ਤੇ ਅਹਿਮ ਯੋਜਨਾਵਾਂ ਸ਼ੁਰੂ ਕੀਤੀਆਂ ਜਿਸ ਤੇ ਮੈਂ ਬਹੁਤ ਹੀ ਪ੍ਰਾਊਡ ਫੀਲ ਕਰਦਾ ਮੈਥੋਂ ਪਹਿਲਾਂ ਬੋਲਦੇ ਮੇਰੇ ਸਾਰੇ ਮੈਂਬਰ ਸਹਿਬਾਨਾ ਨੇ ਇੱਕ ਇੱਕ ਸਿੱਖਿਆ ਤੇ ਵੀ ਸਿਹਤ ਤੇ ਵੀ ਤੇ ਬਾਕੀ ਜੋ ਸਾਡੀ ਸਰਕਾਰ ਦੀਆਂ ਪ੍ਰਾਪਤੀਆਂ ਉਹਨਾਂ ਤੇ ਸਾਰਾ ਇੱਕ ਇੱਕ ਕਰਕੇ ਵੇਰਵੇ ਸਹਿਤ ਦੱਸਿਆ ਸੋ ਦੁਬਾਰਾ ਉਹ ਮੈਂ ਰਿਪੀਟ ਕਰਾਂ ਮੈਂ ਸਿਰਫ ਇੰਨੀ ਗੱਲ ਆਪਜੀ ਦੇ ਧਿਆਨ ਵਿੱਚ ਲੈ ਕੇ ਆਵਾਂਗਾ ਜੀ ਆਪਜੀ ਦੇ ਦਿੱਤੇ ਹੋਏ ਟਾਈਮ ਨੂੰ ਮੁੱਖ ਰੱਖਦੇ ਹੋਏ ਕਿ ਦੇਖੋ ਜੇ ਆਪਾਂ ਹੈਲਥ ਸਿਸਟਮ ਦੇ ਵਿੱਚ ਜਾਈਏ ਤਾਂ ਮੈਂ ਧੰਨਵਾਦ ਕਰਦਾ ਮੇਰੀ ਸਰਕਾਰ ਦਾ ਸੀਐਮ ਸਾਹਿਬ ਦਾ ਜਿਨ੍ਹਾਂ ਨੇ ਮੇਰੇ ਹਸਪੀਟਲ ਦੇ ਵਿੱਚ ਸੀਐਚਸੀ ਦੀ ਮੁਰਮਤ ਲਈ 85 ਲੱਖ ਰੁਪਇਆ ਜਾਰੀ ਕੀਤਾ ਜਿਹੜਾ ਫਸਟ ਟਾਈਮ ਮਿਨਿਸਟਰੀ ਹੋਇਆ ਅਜੇ ਤੱਕ ਇੰਨਾ ਕਦੇ ਪੈਸਾ ਨਹੀਂ ਆਇਆ ਸੀ ਉਸ ਤੋਂ ਬਾਅਦ ਮੈਂ ਧੰਨਵਾਦੀ ਆ ਜੀ ਫੇਰ ਅਗੇਨ ਸਾਡੇ ਮੰਤਰੀ ਸਾਹਿਬ ਦਾ ਸੀਐਮ ਸਾਹਿਬ ਦਾ ਜਿਨ੍ਹਾਂ ਨੇ 12 ਕਰੋੜ ਦੀ ਲਾਗਤ ਨਾਲ ਸੀਸੀਯੂ ਯੂਨਿਟ ਮੇਰੇ ਗਿੱਦੜਵਾ ਦੇ ਵਿੱਚ ਇਹਨਾਂ ਨੇ ਸੈਂਕਸ਼ਨ ਕੀਤਾ ਤੇ ਬੜੀ ਜਲਦੀ ਇਹ ਸੈਸ਼ਨ ਤੋਂ ਬਾਅਦ ਉਸ ਦਾ ਜਾ ਕੇ ਨੀ ਪੱਥਰ ਰੱਖਣ ਜਾ ਰਹੇ ਆ ਜਿਹੜੀ ਸਾਡੇ ਇਸ ਇਲਾਕੇ ਨੂੰ ਬੜੀ ਇਸ ਚੀਜ਼ ਦੀ ਜ਼ਰੂਰਤ ਸੀ ਏਸੀ ਜੀ ਆਪਣਾ ਅ ਸੇਤ ਸਵਾਵਾਂ ਦੇ ਮੁਤਲਕ ਮੈਂ ਆਪ ਜੀ ਦੇ ਧਿਆਨ ਵਿੱਚ ਲੈ ਕੇ ਆਇਆ ਅਗਲੀ ਗੱਲ ਜੇ ਆਪਾਂ ਕਰੀਏ ਜੀ ਸਿੱਖਿਆ ਦੇ ਅਧੀਨ ਆਪਣੀ ਸਰਕਾਰ ਵੱਲੋਂ ਸਕੂਲ ਦੇ ਵਿੱਚ 7702 ਸਮਾਰਟ ਸਕੂਲ ਰੂਮ ਦੇ ਅਤੇ 19120 ਸਕੂਲਾਂ ਦੇ ਵਿੱਚ 100 Mbps ਸਪੀਡ ਇੰਟਰਨੈਟ ਕਨੈਕਸ਼ਨ ਸਥਾਪਿਤ ਕਰਕੇ ਸਕੂਲਾਂ ਦੇ ਵਿੱਚ ਹਾਈ ਟੈਕ ਸਿੱਖਿਆ ਪ੍ਰਦਾਨ ਕਰਨ ਲਈ ਆਪਾਂ ਵਚਨਬੱਧ ਸੀ ਔਰ ਇਹ ਸਰ ਹੋਇਆ ਇਹ ਸਭ ਕੁਝ ਸਕੂਲਾਂ ਦੇ ਵਿੱਚ ਹੋਇਆ ਔਰ ਮੈਂ ਤੁਹਾਨੂੰ ਇੱਕ ਗੱਲ ਤੁਹਾਡੇ ਧਿਆਨ ਵਿੱਚ ਮੈਂ ਹੋਰ ਲੈ ਆਵਾਂ ਜੀ 40 ਸਕੂਲਾਂ ਦੀਆਂ ਗ੍ਰਾਂਟਸ ਜੋ ਡਾਇਰੈਕਟ ਸਕੂਲਾਂ ਨੂੰ ਗਈਆਂ ਜਿਨ੍ਹਾਂ ਦੇ ਉੱਥੇ ਗ੍ਰਾਂਟਸ ਪਹੁੰਚ ਚੁੱਕੀ ਆ ਔਰ ਆਫਟਰ ਦਿਸ ਆਪਣਾ ਸੈਸ਼ਨ ਪਹਿਲੇ ਹਫਤੇ April ਦੇ 40 ਸਕੂਲਾਂ ਦੀਆਂ ਗ੍ਰਾਂਟਾਂ ਦੇ ਕੇ ਮੇਰੇ ਹਲਕੇ ਦੇ ਵਿੱਚ ਉਹਨਾਂ ਦੇ ਕੰਮ ਸਟਾਰਟ ਹੋ ਰਿਹਾ ਸਕੂਲ ਸਾਰੇ ਰੀਨਿਊ ਹੋ ਰਿਹਾ ਜੀ ਔਰ ਮੈਂ ਧੰਨਵਾਦੀ ਆ ਸਾਡੇ ਮੰਤਰੀ ਸਾਹਿਬ ਦਾ ਔਰ ਸਾਡੇ ਸੀਐਮ ਸਾਹਿਬ ਦਾ ਔਰ ਖਾਸ ਕਰਕੇ ਸਾਡੇ ਐਫਐਮ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਗ੍ਰਾਂਟ ਦਿੱਤੀ ਅਗਲੀ ਗੱਲ ਕਰੀਏ ਸਾਡੇ ਹਲਕੇ ਦੇ ਵਿੱਚ ਸਰ ਤਿੰਨ ਸਕੂਲ ਆਫ ਹੈਪੀਨੈਸ ਆ ਸਰ ਮੇਰੇ ਤਿੰਨ ਪਿੰਡਾਂ ਦੇ ਵਿੱਚ ਸਕੂਲ ਆਫ ਬ੍ਰਿਲੀਅੰਸ ਸਰ ਦੋ ਆ ਜੀ ਸਕੂਲ ਆਫ ਐਮਿਨੈਂਸ ਇਹ ਵੀ ਸਾਡੇ ਇੱਕ ਪੂਰੀ ਕੌਨਸਟਿਟੂਐਂਸੀ ਆਪਣਾ ਕੌਨਸਟਿਟੂਐਂਸੀ ਦੇ ਵਿੱਚ ਇੱਕ ਸਕੂਲ ਆ ਸਰ ਔਰ ਸਭ ਤੋਂ ਵੱਡੀ ਗੱਲ ਜਿਹੜੀ ਇਹ ਸਾਡੇ ਬੱਚਿਆਂ ਵਾਸਤੇ ਆ ਸਰ 1000 ਰੁਪਿਆ ਆਪਣੀ ਗਵਰਨਮੈਂਟ ਪਰ ਬੱਚੇ ਵੈਨ ਨੂੰ ਦੇ ਰਹੀ ਆ ਜੀ ਜਿਹੜੀ ਅੱਜ ਤੱਕ ਕਿਸੇ ਗਵਰਨਮੈਂਟ ਨੇ ਨਹੀਂ ਦਿੱਤੀ ਅੱਜ ਤੱਕ ਆਪਣੀ ਪਹਿਲੀ ਗਵਰਨਮੈਂਟ ਆ ਜੀ ਔਰ ਉੱਪਰ ਦੀ ਗੱਲ ਜਿਹੜੀ ਸਭ ਤੋਂ ਜ਼ਰੂਰੀ ਗੱਲ ਆ ਜੀ ਬੱਚਿਆਂ ਨੂੰ ਸਿਹਤ ਦੇ ਵੱਲ ਖਿਆਲ ਰੱਖਦੇ ਹੋਏ ਹਰੇਕ ਸਕੂਲ ਦੇ ਵਿੱਚ ਹਰੇਕ ਬੱਚੇ ਨੂੰ ਸੀਜ਼ਨਲ ਫਰੂਟਸ ਦੇ ਰਹੀ ਆ ਜਿਹੜੀ ਅੱਜ ਤੱਕ ਕਿਸੇ ਗਵਰਨਮੈਂਟ ਨੇ ਨਹੀਂ ਦਿੱਤੇ ਸਰ ਅਗਲੀ ਗੱਲ ਜੀ ਮੈਂ ਆਪ ਜੀ ਨਾਲ ਸਾਂਝੀ ਕਰਾਂ ਜੀ ਇਰੀਗੇਸ਼ਨ ਤੇ ਸਰ ਮੈਂ ਅਗਲੀ ਗੱਲ ਕਰੂੰਗਾ ਜੀ ਮੇਰੀ ਸਰਕਾਰ ਵੱਲੋਂ 25 ਸਾਲਾਂ ਤੋਂ ਲੰਬਿਤ ਕੰਡੀ ਡੈਮ ਪ੍ਰੋਜੈਕਟ ਸਕਾਰ ਰੂਪ ਦਿੱਤਾ। ਇਹ ਪ੍ਰੋਜੈਕਟ 206 ਮੈਗਾਵਾਟ ਦੀ ਸਥਾਪਤੀ ਸਮਰੱਥਾ ਨਾਲ 1042 ਮੈਗਾ ਯੂਨਿਟ ਪਣ ਬਿਜਲੀ ਪੈਦਾ ਕਰੇਗਾ ਅਤੇ 37173 ਹੈੱਡਕਵਰਟਰ ਦੀ ਵਾਧੂ ਸਿੰਚਾਈ ਸਮਰੱਥਾ ਦੇ ਨਾਲ ਯੂਬੀਡੀਸੀ ਪ੍ਰਣਾਲੀ ਅਦੀਨ ਅੰਮ੍ਰਿਤਸਰ ਗੁਰਦਾਸਪੁਰ ਤਰਨਤਾਰਨ ਅਤੇ ਪਠਾਨਕੋਟ ਜ਼ਿਲ੍ਹਿਆਂ ਵਿੱਚ ਇੱਕ 118 ਲੱਖ ਹੈਕਟੇਅਰ ਖੇਤਰ ਦੀ ਸंचाई ਕਰੇਗਾ ਸਰ ਬੜੀ ਵੱਡੀ ਪ੍ਰਾਪਤੀ ਹੈ ਜੀ ਇਹ ਵੀ ਆਪਣੀ ਗਵਰਨਮੈਂਟ ਦਾ ਪਹਿਲਾ ਉਪਰਾਹ ਦਾ ਜੀ ਅਗਲੀ ਗੱਲ ਸਰ ਔਰ ਨਾਲ ਹੀ ਮੇਰੀ ਐਫਐਮ ਸਾਹਿਬ ਨੂੰ ਬੇਨਤੀ ਹੈ ਜੀ ਕਿ ਮੇਰੇ ਹਲਕੇ ਦੇ ਵਿੱਚ ਸਰ ਮੇਰੀ ਸੁਰਤੀ ਤੋਂ ਪਹਿਲਾਂ ਦੇ ਖਾਲ ਤੇ ਪਾਈਪਲਾਈਨ ਦੋ ਜਿਨ੍ਹਾਂ ਨੂੰ ਆਪਾਂ ਕਹਿ ਦਨੇ ਆ ਇਹ ਸਰਪੰਜਾਂਵੀਆਂ ਇਹਦੇ ਵਿੱਚ ਮੈਂ ਆਪਜੀ ਦੇ ਧਿਆਨ ਹਿਤ ਲਿਆਉਂਗਾ ਕਿ ਸਾਡੇ ਇਹ ਖਾਲਾਂ ਵਾਸਤੇ ਤੇ ਪਾਈਪਲਾਈਨਾਂ ਵਾਸਤੇ ਜੀ ਇਹ ਪੈਸੇ ਆਪਣਾ ਬਜਟ ਦੇ ਵਿੱਚ ਪਲੀਜ਼ ਉਪਲਬਧ ਕਰਾਏ ਜਾਣ 9 ਕਰੋੜ ਦੀ ਲਾਗਤ ਨਾਲ ਸਰ ਦੋ ਰਜਬਾਹੇ ਮੇਰੇ ਆਪਣਾ ਹਲਕੇ ਦੇ ਵਿੱਚ ਤਿਆਰ ਕਰਕੇ ਲੋਕਾਂ ਨੂੰ ਸਮਰਪਿਤ ਕਰਤੇ ਜੀ ਇਸ ਤੋਂ ਪਹਿਲਾਂ ਜਿਨ੍ਹਾਂ ਦੀ ਅੱਜ ਤੱਕ ਕਿਸੇ ਨੇ ਸਾਰੀ ਇਹ ਅੱਜ ਤੱਕ ਲਈ ਨਹੀਂ ਸੀ ਸਰ ਔਰ ਇਹ ਵੀ ਸਾਡੀ ਸਰਕਾਰ ਦੀ ਬੜੀ ਵੱਡੀ ਪ੍ਰਾਪਤੀ ਹੈ ਜਿਹੜੀ ਇਸ ਸਰਕਾਰ ਦੇ ਵਿੱਚ ਹੋਈ ਆ ਅਗਲੀ ਗੱਲ ਸਰ ਆਪਾਂ ਜੇ ਮੈਂ ਕਰਾਂ ਸਰ ਮੈਨੂੰ ਬੜੀ ਇੱਕ ਚੀਜ਼ ਦੀ ਬੜੀ ਹੈਰਾਨੀ ਆਉਂਦੀ ਆ ਕਿ ਜਦੋਂ ਆਪਣੇ ਵਿਰੋਧੀ ਧਿਰ ਦੇ ਨੇਤਾ ਇਹ ਮੈਥੋਂ ਪਹਿਲਾਂ ਬੋਲਦੇ ਬਣਾਵਾਲੀ ਸਾਹਬ ਨੇ ਬੜੇ ਇੱਕ ਇੱਕ ਚੀਜ਼ ਦੱਸੀ ਉਹਨਾਂ ਨੇ ਜਦੋਂ ਆਪਣੇ ਸਰਕਾਰ ਦੇ ਵਿੱਚ ਨੁਕਤਾ ਚੀਨੀਆਂ ਕਰਦੇ ਆ ਮੇਰੇ ਕੈਲਕੂਲੇਸ਼ਨ ਦੇ ਹਿਸਾਬ ਨਾਲ ਅਗਰ ਸਭ ਤੋਂ ਜ਼ਿਆਦਾ ਹਿੰਦੁਸਤਾਨ ਦੇ ਵਿੱਚ ਤੇ ਇਸ ਪੰਜਾਬ ਦੇ ਵਿੱਚ ਜੇ ਕਿਸੇ ਪਾਰਟੀ ਨੇ ਰਾਜ ਕੀਤਾ ਤਾਂ ਉਹ ਸਰ ਕਾਂਗਰਸ ਪਾਰਟੀ ਆ ਕਾਂਗਰਸ ਪਾਰਟੀ 2017 ਦੇ ਵਿੱਚ ਗੁਟਕਾ ਸਾਹਿਬ ਦੀ ਸੌਂ ਖਾ ਕੇ ਸੱਤਾ ਦੇ ਵਿੱਚ ਆਈ ਸੀ ਪ੍ਰੋਮਿਸ ਇਹਨਾਂ ਨੇ ਕੀਤਾ ਸੀ ਵੀ ਅਸੀਂ ਘਰ ਘਰ ਨੌਕਰੀਆਂ ਦੇਵਾਂਗੇ ਲੇਕਿਨ ਪ੍ਰੋਮਿਸ ਇਹਨਾਂ ਦਾ ਕੀਤਾ ਹੋਇਆ ਆਪਣੀ ਸਰਕਾਰ ਪੂਰੇ ਕਰ ਰਹੀ ਆ ਜਿਨ੍ਹਾਂ ਨੇ 51 52000 ਦੇ ਕਰੀਬ ਜੋਬਸ ਦਿੱਤੇ ਲੇਕਿਨ ਪ੍ਰੋਮਿਸ ਇਹਨਾਂ ਨੇ ਕੀਤੀ ਸੀ ਇਹਨਾਂ ਨੇ ਗੁਟਕਾ ਸਾਹਿਬ ਦੇ ਉੱਤੇ ਹੱਥ ਰੱਖ ਕੇ ਕਿਹਾ ਸੀ ਅਸੀਂ ਘਰ ਘਰ ਦਾ ਕਰਜ਼ਾ ਮਾਫ਼ ਕਰਾਂਗੇ ਸਰ ਕਰਜ਼ਾ ਤਾਂ ਮਾਫ਼ ਕੀ ਕਰਨੀ ਆ ਇਹਨਾਂ ਨੇ ਕੀ ਕਰਨਾ ਸੀ ਆਮ ਜ਼ਿਮੀਦਾਰਾਂ ਦੀਆਂ ਜਿਹੜਾ ਬਹੁਤ ਸਰ ਅਹਿਮ ਮੁੱਦਾ ਸੋਸਾਇਟੀਆਂ ਦੀਆਂ ਕਾਪੀਆਂ ਬੰਦ ਕਰਾਤੀਆਂ ਜੀ ਉਹਨਾਂ ਨੇ ਕਰਜ਼ਾ ਨਹੀਂ ਭਰਿਆ ਉਹਨਾਂ ਨੂੰ ਆਏ ਸੀ ਵੀ ਮਹਾਰਾਜਾ ਸਾਹਿਬ ਦਾ ਪ੍ਰੋਮਿਸ ਆ ਤੇ ਸਾਰਾ ਕਰਜ਼ਾ ਸਾਡਾ ਮਾਫ਼ ਹੋ ਜੂ ਅੱਜ ਸਾਰੇ ਪੰਜਾਬ ਦੀਆਂ ਸੋਸਾਇਟੀਆਂ ਜੋ ਇੱਕ ਨੰਬਰ ਤੇ ਚੱਲਦੀਆਂ ਸੀ ਸਰ ਉਹ ਸਾਡੇ ਏਰੀਆ ਦੇ ਵਿੱਚ ਬੰਦ ਹੋਣ ਦੀ ਤਾਦਾਦ ਤੇ ਆ ਉਹਨਾਂ ਸੋਸਾਇਟੀਆਂ ਬਾਰੇ ਸਰ ਅੱਜ ਜ਼ਮੀਂਦਾਰ ਸਾਰੇ ਪੈਸਾ ਭਰਨ ਨੂੰ ਤਿਆਰ ਆ ਉਹ ਕਹਿੰਦੇ ਆ ਵੀ ਸਾਨੂੰ ਕੈਸ਼ ਪੇਮੈਂਟ ਤੇ ਐਡਵਾਂਸ ਪੈਸੇ ਲੈ ਲਓ ਪਰ ਸਾਨੂੰ ਆਪਣਾ ਰੇ ਡੀਏਪੀ ਇਹ ਜ਼ਰੂਰ ਦਿਆ ਕਰੋ ਸਰ ਇਹ ਇੱਕ ਬੜਾ ਵੱਡਾ ਇਸ਼ੂ ਆ ਜੀ ਕਿਉਂਕਿ ਬਾਹਰ ਦੁਕਾਨਦਾਰਾਂ ਦੇ ਉੱਤੇ ਬੜੀ ਲੁੱਟ ਮੱਚਦੀ ਆ ਜੀ ਅਗਰ ਇਹ ਸੋਸਾਇਟੀਆਂ ਦੇ ਵਿੱਚ ਉਹਨਾਂ ਦੀ ਰੇਹ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਕਾਪੀਆਂ ਬਣਾ ਕੇ ਚਾਹੇ ਆਪਦੇ ਬੰਨੀਓ ਬੈਂਕਸ ਦੇ ਕੋਈ ਵੀ ਐਡਵਾਂਸ ਪੈਸੇ ਨਾ ਦੇਣ ਉਹਨਾਂ ਤੋਂ ਪੈਸੇ ਲੈ ਲੈਣ ਇਹ ਬੜਾ ਵੱਡਾ ਇੱਕ ਇੱਕ ਆਪਣਾ ਇਸ਼ੂ ਆ ਜੀ ਇਹ ਵੀ ਇਹਨਾਂ ਦਾ ਕੀਤਾ ਵੈ ਸਰ ਆਪਣੀ ਆਪਣੀ ਜਨਤਾ ਤੇ ਆਪਣੀ ਸਰਕਾਰ ਭੁਗਤ ਰਹੀ ਆ ਇਹ ਆਪਣਾ ਇਹ ਸਰ ਕੀਤਾ ਇਹਨਾਂ ਨੇ ਆ ਸਰ ਤੀਜੀ ਇਹਨਾਂ ਨੇ ਸੌਂ ਖਾਦੀ ਸੀ ਕਿ ਅਸੀਂ 4 ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ ਸਰ ਸੌ ਇਹਨਾਂ ਨੇ ਖਾਦੀ ਸੀ ਟਿੱਕਾ ਰਾਪਾ ਰਹੇ ਆ ਜੀ ਅੱਜ ਜਗ੍ਹਾ ਜਗ੍ਹਾ ਤੇ ਹਰੇਕ মিডিਆ ਦੇ ਉੱਤੇ ਇੱਕੋ ਹੀ ਗੱਲ ਆ ਰਹੀ ਆ ਕਿ ਮਾਨ ਸਰਕਾਰ ਇਸ ਨਸ਼ੇ ਦੇ ਵਿਰੋਧ ਦੇ ਵਿੱਚ ਆ ਤੇ ਸਰ ਅੱਜ ਵੀ ਮੇਰੇ بڑے ਸਤਕਾਰਯੋਗ ਬਾਜਵਾ ਸਾਹਿਬ ਉਹਦੇ ਜੀ ਨੁਕਸ ਕੱਢ ਕੇ ਕਿ ਐ ਨਹੀਂ ਜੀ ਇਹਨਾਂ ਨੇ ਵੱਡਿਆਂ ਨੂੰ ਪਹਿਲਾਂ ਕਿਉਂ ਨਹੀਂ ਪਈ ਪਰ ਮੈਂ ਇੱਕ ਗੱਲ ਬੜੀ ਆਪਣਾ ਹੰਬਲੀ ਇਹਨਾਂ ਨੂੰ ਕਹੂੰਗਾ ਜੀ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਨੇਤਾ ਜੀ ਨੇ ਕਿਹਾ ਸੀ ਕਿ ਇਹ ਪਤਾ ਨਹੀਂ ਕਿੱਥੋਂ ਮਟੀਰੀਅਲ ਇਕੱਠਾ ਹੋ ਕੇ ਆ ਗਿਆ ਪਰ ਮੈਂ ਇਹਨਾਂ ਨੂੰ ਅੱਜ ਜਵਾਬ ਦੇਣਾ ਕਿ ਇਸ ਮਟੀਰੀਅਲ ਨੇ ਸਰ ਪੰਜਾਬ ਦਾ ਨਕਸ਼ਾ ਬਦਲ ਕੇ ਰੱਖਤਾ ਹਜੇ 2 ਸਾਲ ਪਏ ਆ ਸਰ 3 ਸਾਲਾਂ ਦੇ ਵਿੱਚ ਇਹਨਾਂ ਨੇ ਉਹ ਕਰਕੇ ਵਿਖਾਤਾ ਜੋ ਇਹਨਾਂ ਵੱਡੇ ਵੱਡੇ ਵੱਡੀਆਂ ਵੱਡੀਆਂ ਪਾਰਟੀਆਂ ਸੈਂਟਰ ਲੈਵਲ ਦੀਆਂ ਪਾਰਟੀਆਂ ਸੈਂਟਰਲ ਲੈਵਲ ਦੀਆਂ ਪਾਰਟੀਆਂ ਜਿਨ੍ਹਾਂ ਨੇ ਸਾਰੀ ਉਮਰ ਹਿੰਦੁਸਤਾਨ ਤੇ ਰਾਜ ਕੀਤਾ ਪੰਜਾਬ ਤੇ ਰਾਜ ਕੀਤਾ ਉਹਨਾਂ ਦੇ ਅੱਜ ਇਹ ਜਿਹੜਾ ਸਾਡਾ ਆਪਣਾ ਮਟੀਰੀਅਲ ਜਿਨ੍ਹਾਂ ਨੂੰ ਕਹਿੰਦੇ ਸੀ ਨਾ ਉਹਨਾਂ ਨੇ ਉਹਨਾਂ ਦੇ ਮੂੰਹ ਬੰਦ ਕਰਾ ਕੇ ਰੱਖ ਦਿੱਤੇ ਸੋ ਮੈਂ ਇਸ ਗੱਲ ਦੀ ਬੜੀ ਮਾਣ ਦੇ ਨਾਲ ਸੋ ਮੈਂ ਇਸ ਗੱਲ ਦੇ ਬੜੇ ਮਾਣ ਦੇ ਨਾਲ ਅੱਜ ਮੈਂ ਇਹ ਗੱਲ ਕਹੂੰਗਾ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਵੀ ਕਰੂੰਗਾ ਖਾਸ ਕਰਕੇ ਸਪੀਕਰ ਸਾਹਿਬ ਦਾ ਕਿ ਜਿਨ੍ਹਾਂ ਨੇ ਸਾਨੂੰ ਇਸ ਵਿਦਵਾਨ ਸਭਾ ਦੇ ਵਿੱਚ ਆਉਣ ਤੇ ਪਹਿਲੀ ਵਾਰੀ ਮੈਨੂੰ ਮੌਕਾ ਦਿੱਤਾ ਗਵਰਨਰ ਸਾਹਿਬ ਦੀ ਇਸ ਸਪੀਚ ਤੇ ਬੋਲਣ ਦਾ ਮੈਂ ਇਸ